ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਬਾਈ ਜਿੰਨੇ ਵੀ ਆਪਣੀ ਵੀਡੀਓ ਨਾਲ ਨਵੇਂ ਵੀਰ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਆਪਣੀ ਪਲੰਬਰ ਦੇ ਕੰਮ ਬਾਰੇ ਸਾਰੀ ਵੀਡੀਓ ਆਪਾਂ ਦਿਖਾ ਸਕੀਏ। ਤੇ ਬਾਈ ਅੱਜ ਦਿਨ ਹੈਗਾ ਆਪਣਾ ਵੀਰਵਾਰ, 28 ਤਰੀਕ 2025। ਤੇ ਬਾਈ ਅੱਜ ਆਪਾਂ ਲੱਗੇ ਆ, ਪਿੱਛੇ ਤੁਸੀਂ ਦੇਖੀ ਜਾਂਦੇ ਆ ਸ਼ੋਰੂਮ ਦਾ ਕੰਮ ਫੜਿਆ ਪਤਾ ਆਪਾਂ ਨੇ, ਮੁੰਡੀ ਸਾਈਡ ਦਾ ਏਰੀਆ ਖਰੜ ਵਿੱਚ ਤੇ ਗ੍ਰੀਨ ਵੈਲੀ ਏਰੀਆ ਪੈ ਜਾਂਦਾ ਆਪਣਾ। ਤੇ ਬਾਈ ਇੱਥੇ ਸ਼ੋਰੂਮ ਦਾ ਆਪਾਂ ਨੇ ਕਨੈਕਸ਼ਨ ਕਰਿਆ ਤਾ, ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਵੀ ਤਾਂ ਆਪਾਂ ਨੇ ਸੀਵਰੇਜ ਦਾ ਕਨੈਕਸ਼ਨ ਕਰਕੇ ਗਏ। ਤੇ ਆਪਾਂ ਨੇ ਪਹਿਲਾਂ ਇਹਨਾਂ ਦੀ ਪਾਈਪ ਬਾਹਰ ਕੱਢ ਕੇ ਛੱਡੀ ਵੀ ਤੀ ਤੇ ਐਂਡ ਕੈਪ ਲਾਇਆ ਵਾ ਤਾਂ। ਹੁਣ ਬਾਰਿਸ਼ਾਂ ਦਾ ਟਾਈਮ ਕਰਕੇ ਤੇ ਉਹ ਪਾਣੀ ਬਾਈ ਅੰਦਰ ਪਿੱਛੇ ਸ਼ੋਰੂਮਾਂ 'ਚ ਭਰ ਗਿਆ ਤਾ, ਬੈਕ ਵੱਜ ਗਿਆ ਤਾ। ਤੇ ਆਪਾਂ ਨੇ JCB ਨਾਲ ਪਟਾ ਕੇ ਕਨੈਕਸ਼ਨ ਕਰਾਇਆ ਤਾ, ਫਿਰ ਉਹ ਸੀਵਰੇਜ ਦਾ 6 ਇੰਚੀ ਲਾਈਨ ਪਾਈ ਤੀ। ਤੇ ਬਾਈ ਕਨੈਕਸ਼ਨ ਆਹ ਉਰੇ ਹੌਦੀ ਬਣਾਈ ਤੀ ਆਪਾਂ ਨੇ ਕਨੈਕਸ਼ਨ ਕਰਕੇ, ਤੇ ਉੱਧਰ ਆਪਣਾ ਉਹ ਸਾਹਮਣੇ ਗਟਰ ਬਣਿਆ ਹੋਇਆ ਸੀਵਰੇਜ ਦਾ, ਉਹਦੇ 'ਚ ਲਾਈਨ ਜੋੜੀ ਤੀ। ਤੇ ਉਹ ਜਦੋਂ ਬਾਰਿਸ਼ ਪੈਂਦੀ ਬਾਈ, ਓਵਰ ਕਰਕੇ ਪਾਣੀ ਸਾਰਾ ਇੱਧਰ ਬੈਕ ਵੱਜਦਾ ਏ ਤੇ ਨੀਚੇ ਸ਼ੋਰੂਮ ਦੀ ਬੇਸਮੈਂਟ ਪਾਣੀ ਭਰਨ ਲੱਗ ਗਿਆ ਦੁਬਾਰੇ। ਇਸ ਕਰਕੇ ਹੁਣ ਇਹਨੂੰ ਹੌਦੀ ਦਾ ਵੀ ਬਾਈ ਅੱਜ ਪੱਕਾ ਕੰਮ ਕਰਾਉਂਦੇ ਆ। ਤੇ ਆ ਇੱਥੇ ਰੇਨ ਵਾਟਰ ਖੜਾ ਕਰਿਆ ਤਾ ਇੱਕ, ਇਹਨੂੰ ਵੀ ਆਪਾਂ ਅੰਡਰਗਰਾਊਂਡ ਕਰਕੇ ਪਟਾਈ ਕਰਕੇ ਹੌਦੀ ਦੇ ਵਿੱਚ ਜੋੜੂੰਗੇ ਅੱਜ। ਤੇ ਬਾਈ ਇੰਨੀ ਕੁ ਗੱਲਬਾਤ ਅੱਜ ਦੀ, ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਅੱਜ ਦਾ ਸਫ਼ਰ ਆਪਣਾ ਕਿੱਧਰ ਦਾ, ਕਿਹੜਾ ਕੰਮ ਕਰਦੇ ਆ, ਇਹ ਤੋਂ ਬਾਅਦ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰੂੰਗੇ। ਹੋ ਸਕਦਾ ਅੱਜ ਇੱਕ ਕੋਠੀ ਦੀ ਫਾਈਨਲ ਫਿਟਿੰਗ ਵੀ ਕਰਨੀ ਹੈ, ਉੱਧਰ ਚਲੇ ਜਾਈਏ ਤੇ ਦੇਖਦੇ ਆ ਬਾਈ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਰੇਨ ਵਾਟਰ ਦੀ ਪਾਈਪ ਬਾਈ ਆਪਾਂ ਨੇ ਅੰਡਰਗਰਾਊਂਡ ਕਰਤੀ, ਪਹਿਲਾਂ ਓਪਨ ਛੱਡੀ ਵੀ ਤੀ ਤੇ ਹੁਣ ਆਪਾਂ ਨੇ ਮੇਨ ਹੋਲ ਵਿੱਚ ਜੋੜਤੀ ਆਪਾਂ ਨੇ ਇਹ। PVC solution ਐਮਸੀਲ 100 ml, 100 ਰੁਪਏ ਦਾ ਰੇਟ ਹੈ ਬਾਈ ਇਹਦਾ। ਕਿਆ ਲੈਣਾ? ਕੱਢਣਾ ਏ। ਇਸ ਟਾਈਮ ਬਾਈ ਅਸੀਂ ਆ ਗਏ ਸਵਰਾਜ ਇਨਕਲੇਵ ਵਿੱਚ ਤੇ ਇੱਥੇ ਫਾਈਨਲ ਫਿਟਿੰਗ ਕਰਨੀ ਇੱਕ ਕਿਚਨ ਦੀ ਹੈ ਤੇ ਇੱਕ ਬਾਥਰੂਮ ਹੈ। ਤੇ 45 20 ਦਾ ਸਿੰਕ ਲੱਗਿਆ ਵਾ ਇਹ, ਤੇ 4 ਪੁਆਇੰਟ ਦੇ ਹੋਏ ਆਪਾਂ ਦੇਖਦੇ ਹਾਂ ਵੀ ਮਿਕਸਚਰ ਲਾਉਣਾ ਜਾਂ ਟੂਟੀਆਂ ਸਿੰਪਲ ਲਾਉਣੀਆਂ ਏ। ਤੇ ਸਾਹਮਣੇ ਆਪਣਾ RO ਦਾ ਪੁਆਇੰਟ ਹੈ। ਤੇ ਪੱਥਰ ਪੁੱਥਰ ਲੱਗ ਕੇ ਬਾਈ ਕਿਚਨ ਹੋ ਗਈ ਤਿਆਰ ਆਪਣੀ। ਤੇ ਸ਼ੀਟ ਆ ਗਈ ਆਪਣੀ, ਵਾਸ਼ ਬੇਸਿਨ ਬਲੂ ਕਲਰ ਆ ਗਿਆ। ਬਾਊ ਜੀ, ਮਾੜਾ ਜਿਹਾ ਦੱਸ ਦਿਓ ਆਪਾਂ ਨੂੰ, ਉਹ ਕਿਹੋ ਜਿਹਾ ਮਿਕਸਚਰ ਲੈ ਕੇ ਆਏ ਕਿ ਉਹ ਲੈ ਕੇ ਆਏ ਆ?
ਸਿੰਪਲ ਸਾਡੇ।
ਸਿੰਪਲ ਟੂਟੀ ਲਾਣੀ ਹੈ। ਠੀਕ ਆ ਬਾਈ, ਠੀਕ ਹੈ।
ਤੇ ਟੂਟੀਆਂ ਆ ਗਈਆਂ ਬਾਈ ਆਪਣੀਆਂ, ਤਿੰਨ ਟੂਟੀਆਂ ਲੱਗਣੀਆਂ ਤੇ ਇੱਧਰ ਸੀਟ ਲੱਗਣੀ ਹੈ ਤੇ ਵਾਸ਼ ਬੇਸਿਨ ਦੇ ਪੁਆਇੰਟ ਬਾਹਰ ਹੈ, ਗੀਜ਼ਰ ਹੋ ਗਿਆ। चैनल को हमारे को सब्सक्राइब कर लो, MANI PLUMBER DA SAFARNAMA। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ, ਦਿਖਾਉਣੇ ਤੁਹਾਨੂੰ ਪੂਰੀ ਫਿਟਿੰਗ ਬਾਥਰੂਮ ਤੇ ਕਿਚਨ ਦੀ। ਸਿੰਕ ਜਾਲੀਆਂ ਲਾਉਣ ਲੱਗੇ ਆ ਬਾਈ ਆਪਾਂ ਸਿੰਕ ਦੇ ਵਿੱਚ, ਕਿੱਦਾਂ ਫਿੱਟ ਕਰਨੀ ਆ ਤੁਹਾਨੂੰ ਦੱਸਦੇ ਆ। ਆਹ ਨਟ ਹੁੰਦਾ ਛੋਟਾ ਜਿਹਾ, ਇਹਦੇ ਵਿੱਚ ਚੂੜੀ ਹੁੰਦੀ ਹੈ ਤੇ ਇੱਕ ਰਬੜ ਹੁੰਦੀ ਹੈ ਇਹਦੇ 'ਚ, ਜਿਹੜੀ ਥੱਲੇ ਤੇ ਪੈਣੀ ਹੈ ਸਿੰਕ ਦੇ। ਤੇ ਕਰਕੇ ਬਾਈ ਇਹਨੂੰ ਆਪਾਂ ਨੇ ਕੱਸ ਦੇਣਾ ਚੂੜੀ ਇਹਦੀ। ਚੰਗੀ ਤਰ੍ਹਾਂ ਟਾਈਟ ਕਰ ਦੇਣਾ ਬਾਈ ਇਹਨੂੰ ਤਾਂ ਕਿ ਲੀਕ ਲੂਕ ਨਾ ਕਰੇ। ਆਹ ਉੱਪਰ ਹੁੰਦੀ ਹੈ, ਜੇ ਪਾਣੀ ਪੂਣੀ ਰੋਕਣਾ ਹੋਵੇ ਸਿੰਕ ਦੇ ਵਿੱਚ ਇਕੱਠਾ ਕਰਨਾ ਹੋਵੇ ਉਹਦੇ ਵਾਸਤੇ ਹੁੰਦੀ ਹੈ, ਵੈਸੇ ਤਾਂ ਲੋੜ ਨਹੀਂ ਪੈਂਦੀ ਇਹਦੀ, ਤਾਂ ਕਰਕੇ ਆਪਾਂ ਇਹਨੂੰ ਕੱਢ ਦਿੰਦੇ ਹਾਂ ਬਾਹਰ। ਆਹ ਲੱਗ ਗਈ ਆਪਣੀ ਇੱਕ ਜਾਲੀ, ਲਿਆ ਵੀ ਦੂਈ ਜਾਲੀ ਵੀ ਦੇ ਦੇ। ਸਿੰਕ ਜਾਲੀਆਂ ਆਪਣੀਆਂ ਹੋ ਗਈਆਂ ਫਿੱਟ ਬਾਈ, ਤੇ ਥੱਲੇ ਦੀ ਵੇਸਟ ਪਾਈਪ ਲਾਉਣੇ ਆ, ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ। ਆਹ ਇਹਦੇ ਤਿੰਨ ਪਾਈਪ, ਦੋ ਪਾਈਪ ਦੇ ਨਾਲ ਮਿਲੇ ਆ ਤੇ ਟੀ ਪੁਆਇੰਟ ਪਾ ਕੇ, ਤੇ ਆਹ ਰਬੜਾਂ ਹੁੰਦੀਆਂ ਨਾਲ ਇਹਦੇ ਵਿੱਚ ਪੈਂਦੀਆਂ ਇਹਦੇ ਵਿੱਚ। ਚਲੋ ਬਾਈ ਲਾਉਂਗੇ ਇਹਨਾਂ ਨੂੰ ਵੀ, ਰਬੜਾਂ ਦੇ ਬਗੈਰ ਜੇ ਲਾਉਂਗੇ ਤਾਂ ਬਾਈ ਇਹ ਲੀਕ ਕਰਨੇ ਤੇ ਨਹੀਂ ਹਟਦੇ ਹੈਗੇ, ਤਾਂ ਕਰਕੇ ਇਹ ਲਾਉਣੀ ਪੈਂਦੀ ਜ਼ਰੂਰੀ ਰਬੜ। ਸਲਿੱਪ ਹੈ। ਸਾਰੇ ਵਿੱਚ ਆਪਾਂ ਨੇ ਬਾਈ ਰਬੜਾਂ ਪਾਉਣੀ ਹੈ, ਜੇ ਰਬੜਾਂ ਨਹੀਂ ਪਾਉਂਗੇ ਤਾਂ ਲੀਕ ਕਰੂਗਾ ਹੀ ਕਰੂਗਾ।
ਤੇ ਬਾਈ ਇਹ ਆ ਇਹਦਾ ਆਊਟਲੈਟ ਹੋ ਗਿਆ ਤੇ ਇਹਨੂੰ ਆਪਾਂ ਜਾਲੀ ਲਾ ਕੇ ਇਹਦੇ ਵਿੱਚ ਫਿੱਟ ਕਰ ਦੂੰਗੇ। ਇੰਨੀ ਕੁ ਜਾਣਕਾਰੀ ਇਹਦੇ ਬਾਰੇ ਹੈ। ਕਿਚਨ ਵਾਸਤੇ ਟੈਬ ਆ ਗਈ ਬਾਈ ਲੌਂਗ ਬੋਡੀ, ਤੇ ਫਿਟਿੰਗ ਕਰਕੇ ਤੁਹਾਨੂੰ ਦੱਸਦੇ ਇਹਦੇ ਬਾਰੇ। ਤੇ ਬਾਈ ਬਾਕੀ ਦਾ ਸਮਾਨ ਵੀ ਆ ਗਿਆ ਸਾਰੇ। ਸ਼ਾਵਰ ਲੌਂਗ ਬੋਡੀ ਤੇ ਐਂਗਲ ਵਾਲ, ਸੀਪੀ ਕਲੈਂਪ ਤੇ ਜਾਲੀਆਂ, PVC connection pipe ਆ ਗਈ। ਸੈਂਟਰ ਹੋਲ ਵਾਸ਼ ਬੇਸ਼ਨ, ਮਿਕਸਚਰ ਦਾ ਵਾਸ਼ ਬੇਸ਼ਨ ਤੇ ਆਪਣੀ ਵਨ ਪੀਸ ਟੂ ਪੀਸ ਸੀਟ ਆ ਗਈ। ਟੂ ਪੀਸ ਸੀਟ ਦੀ ਬਾਈ ਫਲੱਸ਼ ਟੈਂਕੀ ਅਲੱਗ ਲੱਗਣੀ ਹੈ, ਦੀਵਾਰ 'ਤੇ ਟੰਗ ਹੋਣੀ ਹੈ। ਵਨ ਪੀਸ ਦੇ ਵਿੱਚ ਇਹ ਹੁੰਦੀ ਹੈ ਸ਼ੀਟ ਬਣੀ ਹੋਈ ਫਲੱਸ਼ ਟੈਂਕੀ, ਇਸ ਕਰਕੇ ਅਲੱਗ ਲੱਗੂਗੀ। ਟੂ ਪੀਸ ਸੀਟ ਲਾਉਣੀ ਬਾਈ ਅੱਜ ਅਸੀਂ ਬਾਥਰੂਮ ਦੇ ਵਿੱਚ। ਤੇ ਵਨ ਪੀਸ ਦਾ ਜਿਹੜਾ ਸੈਂਟਰ ਰੱਖਦੇ ਆ, ਉਹ ਆਪਾਂ 9 ਇੰਚੀ ਸੈਂਟਰ ਰੱਖਦੇ ਹੁੰਦੇ ਆ। ਇਹਦੇ ਵਾਸਤੇ ਬਾਈ 6-7 ਇੰਚ ਸੈਂਟਰ ਵੀ ਚੱਲ ਜਾਂਦਾ ਏ। ਤੇ ਆਹ ਇਹਦੇ ਢੱਕਣ ਦੇ ਕਾਬਲੇ ਹੋ ਗਏ, ਆਹ ਢੱਕਣ ਹੋ ਗਿਆ ਬਾਈ ਇਹਦਾ ਟੂ ਪੀਸ ਸੀਟ ਦਾ। ਤੇ ਇਹਦੀ ਸਾਨੂੰ ਫਲੈਸ਼ ਟੈਂਕੀ ਦਿਖਾ ਦਿੰਨੇ ਆ। ਆਹ ਹੈ ਬਾਈ ਇਹਦੀ ਵਿੱਚ ਦੀ ਅਸੈਸਰੀ, ਸੈਫਨ ਹੋ ਗਿਆ ਇਹਦੇ ਵਿੱਚ ਤੇ ਆਪਣਾ ਪੁਸ਼ ਬਟਨ ਹੋ ਗਿਆ। ਤੇ ਬਾਈ ਇਹਨੂੰ ਬੈਂਡ ਲਾ ਕੇ ਸੀਟ ਨਾਲ ਅਟੈਚ ਹੋਣਾ ਇਹਨੇ। ਤੇ ਆਹ ਇਹਦੀ ਰਬੜ ਹੋ ਗਈ ਨਾਲ ਦੀ ਰਬੜ, ਆਹ ਇੱਥੇ ਪੈ ਕੇ ਤੇ ਸੀਟ ਦੇ ਪਿੱਛੇ ਇਹਨੇ ਜੁੜਨਾ ਜਾ ਕੇ। ਤੇ ਕਿਚਨ 'ਚ ਆਪਣੀਆਂ ਟੂਟੀਆਂ ਲੱਗ ਗਈਆਂ, RO ਵਾਸਤੇ ਲੱਗ ਗਿਆ ਐਂਗਲ ਵਾਲ ਤੇ ਉੱਪਰ ਆਪਣਾ ਗੀਜ਼ਰ ਦੇ ਪੁਆਇੰਟ ਆ, ਉਹ ਜੋੜੇ ਨਹੀਂ ਹਜੇ, ਜੋੜਦੇ ਆ। ਤੇ ਲੌਂਗ ਬੋਡੀ ਲੱਗ ਗਈਆਂ ਆਪਣੀਆਂ ਚਾਰ। ਵਾਸ਼ ਬੇਸ਼ਨ ਬਲੂ ਕਲਰ ਦਾ ਲਾਉਣਾ ਆਪਾਂ ਨੇ ਇਹਦੇ ਵਿੱਚ, ਲੈਗ ਵਾਲਾ ਉਹ ਪਈ ਹੈ ਲੈਗ ਇਹਦੀ। ਸੈਂਟਰ ਹੋਲ ਮਿਕਸਚਰ ਲਾਉਂਗੇ ਇਹਦੇ ਪਰ ਗਰਮ ਠੰਡੇ ਪਾਣੀ ਵਾਸਤੇ। ਆਹ ਹੋ ਗਿਆ ਸੈਂਟਰ ਹੋਲ ਮਿਕਸਚਰ। ਬਾਥਰੂਮ ਦੇ ਵਿੱਚ ਟੂਟੀਆਂ ਲੱਗ ਗਈਆਂ, ਗਰਮ ਪਾਣੀ ਦੀ ਹੋ ਗਈ ਤੇ ਆਪਣਾ ਫਰੈਸ਼ ਟੈਂਕੀ ਦੀ ਹੋ ਗਈ ਤੇ ਸੱਜੇ ਪਾਸੇ ਹੋ ਗਈ ਆਪਣੀ ਫਰੈਸ਼ ਪਾਣੀ ਦੀ। ਆਹ ਹੋ ਗਿਆ ਸ਼ਾਵਰ ਦਾ ਹੈਂਡਲ, ਉੱਪਰ ਸ਼ਾਵਰ ਲੱਗ ਗਿਆ ਤੇ ਗੀਜ਼ਰ ਦੇ ਪੁਆਇੰਟ ਆਪਸ ਵਿੱਚ ਜੁੜ ਗਏ। ਇੱਧਰ ਆਪਣੀ ਸ਼ੀਟ ਲੱਗ ਜਾਣੀ ਬਾਈ ਤੇ ਐਂਗਲ ਵੱਲ ਲੱਗ ਗਏ ਦੋ ਸ਼ੀਟ ਵਾਸਤੇ।
ਪੂਰੀ ਟਾਈਟ ਚੜ੍ਹ ਰਹੀ ਹੈ ਇਹਦੀ। ਚੈੱਕ ਨਟ ਚੰਗੀ ਤਰ੍ਹਾਂ ਟਾਈਟ ਹੋਣਾ ਚਾਹੀਦਾ ਆਪਣਾ, ਨਹੀਂ ਫਿਰ ਮਿਕਸਚਰ ਢਿੱਲਾ ਰਹਿ ਜਾਂਦਾ, ਬਾਅਦ ਵਿੱਚ ਅਗਲਾ ਕਹਿੰਦਾ ਢਿੱਲਾ ਰੱਖਤਾ। ਆਹ ਲੈਗ ਕੱਸ ਦਈਏ ਇਹਦੀ। ਟੇਢੀ ਲੈਗ ਆਪਾਂ ਨੇ ਪਹਿਲਾਂ ਕੱਸਣੀ ਹੈ ਬਾਈ, ਤੇ ਸਿੱਧੇ ਵਾਲੀ ਲੈਗ ਬਾਅਦ ਚ ਕਸੂਗੇ, ਤਾਂ ਕਿ ਫਿਰ ਨਟ ਕੱਸਣੇ ਵੇਲੇ ਆਸਾਨੀ ਰਹਿੰਦੀ ਹੈ। ਥੋੜ੍ਹਾ ਜਿਹਾ ਨਟ ਢਿੱਲਾ ਹੋਰ ਕੱਸ ਦਿੰਦੇ ਹਾਂ। ਵਾਸ਼ ਬੇਸਿਨ ਦੀ ਫਿਟਿੰਗ ਹੋ ਗਈ ਆਪਣੀ, ਫਾਸਟਨਰ ਲਾ ਕੇ ਵਾਸ਼ ਬੇਸਿਨ ਟੰਗਤਾ। ਦੋ ਫਾਸਟਨਰ ਲੱਗੇ ਬਈ 4 ਇੰਚੀ ਦੇ ਨੂੰ। ਕਨੈਕਸ਼ਨ ਪਾਈਪ ਲੱਗ ਗਏ 1.5 ਫੁੱਟ ਵਾਲੇ। ਗਰਮ ਦੇ ਵਿੱਚ ਬਾਈ ਤਾਜ਼ਾ ਪਾਣੀ ਆਊਗਾ ਤੇ ਤਾਜ਼ਾ ਰਖਾਇਆ ਹੈ ਤੇ ਟੈਂਕੀ ਦਾ ਪਾਣੀ ਰੱਖਿਆ ਆਪਾਂ ਨੇ, ਗੀਜ਼ਰ ਦਾ ਨਹੀਂ ਰੱਖਿਆ ਆਪਾਂ ਨੇ ਪਾਣੀ। ਲੱਗ ਗਈ ਬਾਬੂ ਟੈਂਕੀ? ਸ਼ੀਟ ਲੱਗ ਗਈ ਬਾਈ ਆਪਣੀ ਟੂ ਪੀਸ ਤੇ ਟੈਂਕੀ ਕੰਧ ਤੇ ਟੰਗ ਤੀ ਆਪਾਂ ਨੇ। ਤੇ ਬਾਬੂ ਬਾਲ ਕੌਕ ਚੱਕ ਲਿਆ ਇਹਦਾ। ਪੁਸ਼ ਬਟਨ ਹੋ ਗਿਆ ਬਾਈ ਇਹਦਾ ਤੇ ਸਾਈਫਨ ਹੋ ਗਿਆ।
ਆਹ ਕਿਆ ਚੀਜ਼ ਹੈ?
ਚੂੜੀ ਨਹੀਂ ਹੈ। ਤੇ ਬਾਈ ਕਨੈਕਸ਼ਨ ਪਾਈਪ ਇੱਧਰ 2 ਫੁੱਟ ਵਾਲਾ ਲੱਗ ਜੂਗਾ ਇਹਨੂੰ ਸਾਈਡ ਤੇ। ਜੈਟ ਲਾ ਦਿੰਦੇ ਆਪਾਂ, ਆਪਣਾ ਜੈਟ ਪਿਆ। Thank you ਬਾਈ ਬਾਬੂ ਜੀ। ਲੱਗ ਗਿਆ ਬਾਈ ਜੈਟ ਆਪਣਾ। ਤੁਹਾਨੂੰ ਪਿੱਛੇ ਤੇ ਦਿਖਾ ਦਿੰਦੇ ਖੋਲ੍ਹ ਕੇ।
ਐਮਸੀਲ ਲਾ ਦਿਓ ਬੈਂਡ ਨੂੰ, ਠੀਕ ਹੈ। ਬਾਲ ਕੋ ਇਹਨੂੰ ਛੋਟੀ ਡੰਡੀ ਵਾਲੀ ਚਾਹੀਦੀ ਵੈਸੇ ਨਾ ਬਾਬੂ।
ਟਾਈਮ ਨਹੀਂ ਮਿਲੇ ਸੀ। कहाँ मिले? 5, 4:30 बजे छुट्टी है, 4 बजे आई तब फिर आराम वाराम करते हैं, फिर अपना पढ़ाई करते हैं। बढ़िया छै, भला बिजी छै।
ਨਟ ਦਿਆ ਹੁੰਦਾ ਬਾਈ ਸਾਈਡ ਪਰ ਇਹਨੂੰ ਕੱਸਣੇ ਵਾਸਤੇ। ਪਿੱਛੇ ਵਾਲੇ ਬੈਂਡ ਵਿੱਚ ਬਾਈ ਅਸੀਂ ਰਬੜ ਨਹੀਂ ਪਾਈ, ਅਸੀਂ ਐਮਸੀਲ ਲਾਉਂਗੇ ਰਲਾ ਕੇ, 30 ਰੁਪਏ ਵਾਲੀ ਐਮਸੀਲ ਲਾਉਂਗੇ ਇੱਥੇ, ਤਾਂ ਕਿ ਪਾਣੀ ਲੀਕ ਨਾ ਕਰੇ। ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਹਨੂੰ ਰਬੜ ਦੀ ਪਾ ਕੇ ਉਹਦੇ ਬਾਅਦ ਆਪਾਂ ਟੈਫਨ ਟੇਪ ਵੀ ਲਾ ਕੇ ਕੱਸਿਆ ਏ। ਤੇ ਪੇਚਾਂ ਤੇ ਬਾਈ 2 ਇੰਚੀ ਪੇਚ ਲਾਏ ਆਪਾਂ ਇਹਨੂੰ ਰਬੜ ਪਾ ਕੇ। ਠੀਕ ਹੈ।
ਠੀਕ ਹੈ।
ਕੰਸੀਲਡ ਦਾ ਹੈਂਡਲ ਲੱਗ ਗਿਆ ਬਾਈ ਤੇ ਲੌਂਗ ਬੋਡੀ ਲੱਗ ਗਈ ਆਪਣੀ। ਟਾਈਮ ਕੰਪਨੀ ਦੀ ਟੂਟੀਆਂ ਲੱਗੀਆਂ ਤਿੰਨ, ਸੋਹਣੀਆਂ ਲੱਗਦੀਆਂ ਲੱਗੀਆਂ ਹੋਈਆਂ। ਟਾਇਲ ਵੀ ਸੋਹਣੀ ਲੱਗਦੀ ਆ ਲੱਗੀ ਬਾਥਰੂਮ 'ਚ। ਤੇ ਕਿਚਨ ਦਾ ਵੀ ਆਪਣਾ ਖੈਰ ਕੰਮ ਕੰਪਲੀਟ ਹੋ ਗਿਆ। ਜਾਲੀਆਂ ਆਪਾਂ ਲਾਤੀਆਂ ਲਿਪ ਕੇ, ਕਟਿੰਗ ਕਰਾਈ ਹੋਈ ਤੀ ਟਾਇਲ ਵਾਲੇ ਤੇ ਪਹਿਲਾਂ ਹੀ। ਤੇ ਆਜੋ ਤੁਹਾਨੂੰ ਦਿਖਾ ਦਿੰਦੇ ਹਾਂ ਬਾਈ ਇੱਕ ਵਾਰੀ। ਚਲੋ। ਤੋਤਾ ਪਲਾਸ ਉੱਧਰ ਹੀ ਹੈ। ਬਾਈ, ਇਸੇ ਦੇ ਨਾਲ ਆਪਣੀ ਵੀਡੀਓ ਦਾ ਅੱਜ ਦੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਬਾਈ ਜ਼ਰੂਰ ਕਰਨਾ ਹੈ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਧੰਨਵਾਦ ਬਾਈ।